ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਮੌਕੇ ਪੜ੍ਹਨ ਵਾਸਤੇ ਬਹੁਤ ਹੀ ਪ੍ਰਸਿੱਧ ਕਵਿਤਾ ਜਾਂ ਆਪਾਂ ਕਹਿ ਲਈਏ ਧਾਰਨਾ, ਜਿਸ ਨੂੰ ਆਪਾਂ ਪ੍ਰਭਾਤ ਫੇਰੀ ਵਿੱਚ ਵੀ ਪੜ੍ਹ ਸਕਦੇ ਹਾਂ, ਨਗਰ ਕੀਰਤਨ ਵਿੱਚ ਵੀ ਪੜ੍ਹ ਸਕਦੇ ਹਾਂ, ਜਾਂ ਗੁਰੂ ਘਰ ਵਿੱਚ ਸਟੇਜ ਦੇ ਉੱਤੇ ਬੈਠ ਕੇ ਸੰਗਤੀ ਰੂਪ ਵਿੱਚ ਵੀ ਆਪਾਂ ਇਹਨੂੰ ਖਾਲਸਾ ਸਾਜਨਾ ਦਿਵਸ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਮੌਕੇ ਪੜ੍ਹ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਕੇਲ ਦੇਖ ਲਈਏ ਕਿ ਇਹ ਡੀ ਸ਼ਾਰਪ ਸਕੇਲ ਹੈ, ਜਿੱਥੋਂ ਕਿ ਭੈਣਾਂ ਅਤੇ ਵੀਰ ਮੇਰੇ ਦੋਵੇਂ ਇਸ ਧਾਰਨਾ ਨੂੰ ਪੜ੍ਹ ਸਕਦੇ ਨੇ। ਇਸ ਕਰਕੇ ਆਪਾਂ ਇਹ ਸਿੰਗਲ ਸਕੇਲ ਜਿਹੜਾ ਸੈਂਟਰ ਸਕੇਲ ਚੁਣ ਲਿਆ, ਜਿਹੜਾ ਸਟੈਂਡਰਡ, ਜਿੱਥੋਂ ਭੈਣਾਂ ਤੇ ਵੀਰ ਦੋਵੇਂ ਇਸ ਧਾਰਨਾ ਨੂੰ, ਕਵਿਤਾ ਨੂੰ ਪੜ੍ਹ ਸਕਦੇ ਨੇ। ਆਓ ਜੀ ਆਪਾਂ ਵਜਾਉਣਾ ਸ਼ੁਰੂ ਕਰਦੇ ਹਾਂ। ਤਾਲ ਕਹਿਰਵਾਂ ਦੇ ਵਿੱਚ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਮੈਂ ਸਿਖਾ ਦਿਆਂਗਾ। ਆਪ ਜੀ ਨੇ ਧਿਆਨ ਨਾਲ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਭੈਣਾਂ ਤੇ ਵੀਰਾਂ ਦੋਵਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ। ਕੇਵਲ ਚਾਰ ਪੰਜ ਸੁਰਾਂ ਦੇ ਉੱਤੇ ਹੀ ਚਾਰ ਪੰਜ ਸੁਰਾਂ ਦੇ ਉੱਤੇ ਹੀ ਆਪਾਂ ਇਹ ਕਵਿਤਾ ਜਿਹੜੀ ਹੈ ਉਹ ਅੱਜ ਪੜ੍ਹ ਕੇ ਦਿਖਾਵਾਂਗੇ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਵਾਟੇ ਵਿੱਚ ਕੀ। ਹੁਣ ਆਪਾਂ ਇਹਨੂੰ ਸਿੱਖਦੇ ਹਾਂ ਕਿ ਇਹਨੂੰ ਆਪਾਂ ਵਜਾਇਆ ਕਿਸ ਤਰ੍ਹਾਂ। ਕੇਵਲ ਇਹਨਾਂ ਚਾਰ ਸੁਰਾਂ ਦੇ ਉੱਤੇ ਆਪ ਜੀ ਇਹ ਜਿਹੜੀ ਕਵਿਤਾ ਹੈ ਵਜਾਣੀ ਸਿੱਖ ਜਾਓਗੇ। ਸੋ ਧਿਆਨ ਨਾਲ ਵੀਡੀਓ ਨੂੰ ਦੇਖਣਾ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕੀਤਾ, ਦਸਵੇਂ ਪਿਤਾ ਦੀਆਂ, ਇੱਥੇ ਹੀ ਬੋਲਣਾ, ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ, ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ। ਫਿਰ ਇੱਥੋਂ ਹੀ ਖੰਡੇ ਵਾਲਾ ਅੰਮ੍ਰਿਤ ਪੀ।
ਫਿਰ ਦੇਖ ਲਓ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਵਾਰ ਇਹ ਲਾਈਨ ਆਪ ਜੀ ਨੇ ਸਿੱਖ ਲਈ ਤਾਂ ਸਾਰੀ ਕਵਿਤਾ ਇਸੇ ਚਾਰ ਸੁਰਾਂ ਦੇ ਉੱਤੇ ਹੈ। ਇੱਕ, ਦੋ, ਤਿੰਨ, ਚਾਰ, ਬਸ ਪੰਜਵੇਂ ਕੋਈ ਸੁਰ ਨਹੀਂ ਇਹਦੇ ਵਿੱਚ। ਜੇ ਬੀਬੀਆਂ ਦੇ ਸਕੇਲ ਤੋਂ ਆਪਨੇ ਦੇਖਣਾ ਹੋਵੇ ਇਸ ਚੌਥੇ ਕਾਲੇ ਤੋਂ ਤਾਂ ਇਹ ਮਾ ਪਾ ਧਾ ਨੀ ਹੈ, ਤੇ ਜਿਨ੍ਹਾਂ ਦਾ ਸਕੇਲ ਸੀ ਸ਼ਾਰਪ ਹੈ ਉਹਨਾਂ ਦਾ ਇਹ ਸਾ ਰੇ ਗਾ ਮਾ ਹੈ, ਤੇ ਜਿਨ੍ਹਾਂ ਦਾ ਸਕੇਲ ਡੀ ਸ਼ਾਰਪ ਹੈ ਉਹਨਾਂ ਦਾ ਇਹ ਸਾ ਰੇ ਗਾ ਹੈ ਤੇ ਨੀ ਹੈ। ਹੁਣ ਆਪਾਂ ਦੁਬਾਰਾ ਇਹਨੂੰ ਪੜ੍ਹਦੇ ਹਾਂ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀਤਿਆਂ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਬਾਟੇ ਵਿੱਚ ਕੀ ਨੀ ਸੰਗ ਤੇ, ਪਤਾ ਨਹੀਂ ਬਾਟੇ ਵਿੱਚ ਕੀ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਬਸ ਇਹ ਸਾ ਚਾਰ ਸੁਰਾਂ ਦੇ ਉੱਤੇ ਹੀ ਇਹਨੇ ਚੱਲੀ ਜਾਣਾ। ਸ਼ੁਰੂ ਇੱਥੋਂ ਕਰਨਾ, ਖਤਮ ਵੀ ਇੱਥੇ ਹੀ ਕਰਨਾ। ਉਮੀਦ ਹੈ ਕਿ ਆਪ ਜੀ ਨੂੰ ਇਹ ਕਵਿਤਾ ਜਿਹੜੀ ਹੈ ਸਮਝ ਆ ਗਈ ਹੋਏਗੀ। ਇਸ ਕਵਿਤਾ ਨੂੰ ਆਪ ਜੀ ਗੂਗਲ ਤੋਂ ਡਾਊਨਲੋਡ ਕਰਕੇ ਇਹਦੇ ਅੱਖਰ ਨੇ ਜਿਹੜੇ ਪੂਰੇ punjabi ਵਿੱਚ ਆਪ ਜੀ ਸਿੱਖ ਸਕਦੇ ਹੋ। ਸੁਰਾਂ ਜਿਹੜੀਆਂ ਮੈਂ ਆਪ ਜੀ ਨੂੰ ਦੱਸ ਦਿੱਤੀਆਂ ਨੇ, ਇੱਥੋਂ ਇਸ ਕਵਿਤਾ ਨੇ ਸ਼ੁਰੂ ਹੋਣਾ ਹੈ। ਹਰੇਕ ਲਾਈਨ ਇੱਥੋਂ ਹੀ ਸ਼ੁਰੂ ਹੋਏਗੀ, ਇੱਥੇ ਹੀ ਖਤਮ ਹੋਈ ਜਾਏਗੀ। ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਉਹ ਵੀ ਇੱਥੋਂ ਪੜ੍ਹ ਲੈਣ। ਭੈਣਾਂ, ਵੀਰ, ਹਰੇਕ ਵਾਸਤੇ ਇਹ ਸਕੇਲ ਜਿਹੜਾ ਹੈ ਸਟੈਂਡਰਡ ਸਕੇਲ, ਸਾਂਝਾ ਸਕੇਲ ਹੈ। ਕੋਈ ਵੀ ਇਸ ਸਕੇਲ ਤੋਂ ਇਸ ਕਵਿਤਾ ਨੂੰ ਗਾ ਸਕਦਾ, ਨਾ ਇਹ ਜ਼ਿਆਦਾ ਉੱਚੀ ਹੈ, ਨਾ ਇਹ ਜ਼ਿਆਦਾ ਨੀਵੀਂ ਹੈ। ਇਸ ਕਰਕੇ ਆਪ ਜੀ ਨੇ ਕੋਸ਼ਿਸ਼ ਕਰਨਾ। ਇਸ ਤਰ੍ਹਾਂ ਦੀਆਂ ਹੋਰ ਕਵਿਤਾਵਾਂ ਲੈ ਕੇ ਆਪਾਂ ਚੈਨਲ ਦੇ ਉੱਤੇ ਜਲਦੀ ਆਵਾਂਗੇ।
ਜਿਹੜੀਆਂ ਕਿ ਪੜ੍ਹਨ ਵਿੱਚ ਸੌਖੀਆਂ ਹੋਣ, ਧਾਰਨਾ ਰੂਪ ਵਿੱਚ ਹੋਣ। ਕਈ ਵੀਰਾਂ ਨੇ ਬੇਨਤੀ ਕੀਤੀ ਸੀ ਧਾਰਨਾ ਵੀ ਸਿਖਾਇਆ ਕਰੋ, ਸੋ ਇਹ ਨੋਟ ਕਰ ਲੈਣ ਕਵਿਤਾ, ਇਹ ਧਾਰਨਾ ਹੀ ਹੈ ਅਸਲ ਦੇ ਵਿੱਚ। ਸਟੇਜਾਂ ਦੇ ਉੱਤੋਂ ਆਪ ਜੀ ਧਾਰਨਾ ਦੇ ਰੂਪ ਵਿੱਚ ਵੀ ਕਈ ਵਾਰੀ ਪ੍ਰਚਾਰਕਾਂ ਤੋਂ ਇਹ ਸੁਣਦੇ ਹੋ, ਇਸ ਕਰਕੇ ਬੇਨਤੀ ਹੈ ਆਪ ਜੀ ਇਸ ਧਾਰਨਾ ਨੂੰ ਸਿੱਖੋ, ਕਵਿਤਾ ਨੂੰ ਸਿੱਖੋ। ਪੂਰਾ ਪੜ੍ਹਨਾ ਹੈ ਤਾਂ, ਜੇ ਧਾਰਨਾ ਪੜ੍ਹਨੀ ਹੈ ਤਾਂ ਛੋਟੀ ਪੜ੍ਹੀ ਜਾ ਸਕਦੀ ਹੈ, ਕਵਿਤਾ ਪੜ੍ਹਨੀ ਹੈ ਤਾਂ ਇਹਨੂੰ ਵੱਡਾ ਕਰਕੇ ਪੜ੍ਹਿਆ ਜਾ ਸਕਦਾ ਗੁਰੂ ਘਰ 'ਚ। ਇਸ ਲਈ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਆਪ ਜੀ ਸਭ ਦਾ ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।